ਬੈਠੇ ਨੇ ਜਿਹੜੇ ਕਿ ਪਿਛਲੀ ਇਲੈਕਸ਼ਨ ਤੋਂ ਇਹਨਾਂ ਨੇ ਇੱਥੋਂ ਦੇ, ਮੈਂ ਕਹਾਂ, ਪਿੰਡ ਪਿੰਡ ਨਾਲ ਵਾਕਿਫ ਨੇ। ਸੋ ਮੇਰੀ ਮਿੱਤਲ ਸਾਹਿਬ ਇਹ ਵੀ ਬੇਨਤੀ ਆ ਕਿ ਹੁਣ ਜਿਹੜੀਆਂ ਜ਼ਿਲ੍ਹਾ ਪੱਧਰੀ ਆਪਾਂ ਜਿਹੜੀ ਮੀਟਿੰਗਾਂ ਕਰਦੇ ਕੋਰ ਕਮੇਟੀ, ਇਹਨਾਂ ਦੀ ਬਜਾਏ ਅੱਜ ਬਦਲੇ। ਸੋ ਮੇਰੀ ਇੰਨੀ ਕੁ ਰਾਏ ਆ ਜੀ। ਪ੍ਰਧਾਨ ਜੀ, ਤੁਹਾਨੂੰ ਵੀ ਅਸੀਂ ਤੁਹਾਡੇ ਹਰ ਹੁਕਮ ਦੇ ਉੱਤੇ ਫੁੱਲ ਚਾੜਾਂਗੇ, ਜੋ ਤੁਸੀਂ ਸਾਡੇ ਹੁਣ ਪ੍ਰਧਾਨ ਹੋ। ਬਾਕੀ ਮਿੱਤਲ ਸਾਹਿਬ ਤੁਹਾਡੇ ਨਾਲ ਬੈਠੇ ਆ, ਪਰ ਮੇਰੀ ਇੰਨੀ ਕੁ ਬੇਨਤੀ ਹੈ ਕਿ ਹੁਣ ਆਪਾਂ ਪਿੰਡਾਂ ਦੇ ਵਿੱਚ ਮੰਡਲ ਵਾਈਜ਼ ਮੀਟਿੰਗਾਂ ਸ਼ੁਰੂ ਕਰੀਏ ਔਰ ਉਹਨਾਂ ਮੀਟਿੰਗਾਂ ਨੂੰ ਸਫਲ
ਬਹੁਤ ਬਹੁਤ ਧੰਨਵਾਦ ਡਾਕਟਰ ਅਮਰਜੀਤ ਸਿੰਘ ਕਹਿੰਦੀ ਜੀ। ਮਨੀਸ਼ ਧੀਰ ਜੀ ਨੂੰ ਅੱਜ ਜਿਹੜੀ ਪ੍ਰਧਾਨਗੀ, ਵੈਸੇ ਤੇ ਸਾਰੇ ਸਾਡੇ ਜਿਹੜੇ ਕਾਰਜਕਰਤਾ ਉਹਨਾਂ ਦੇ ਨਾਲ ਜਾ ਮੈਂ ਇੱਥੇ ਸ਼ੁਰੂ ਹੋਣਾ। ਕੁਨਾਲ ਜੋਸ਼ੀ ਜੀ, ਜਿਹੜੇ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਯੁਵਾ ਮੋਰਚਾ ਦੇ ਪ੍ਰਧਾਨ ਵੀ ਰਹਿ ਚੁੱਕੇ ਆ ਤੇ ਉਹਦੇ ਨਾਲ ਹੀ ਨਾਲ ਮੀਡੀਆ ਦੇ ਵਿੱਚ ਵੀ ਇਹਨਾਂ ਨੇ ਕੰਮ ਜਿਹੜਾ ਆ।
ਬੀਜੇਪੀ ਕਾਰਜਕਰਤਾ ਨਕੋਦਰ।
ਕਿਸੇ ਨਾ ਕੋਈ ਵਰਕਰਾਂ ਚ ਕਰਨ ਦੇ ਥੋੜਾ ਥੋੜਾ ਕਿਤੇ ਨਾ ਕਿਤੇ ਅਸੀਂ ਇਸ ਇਸ ਪੱਖੋਂ ਮਾਰ ਖਾਧੀ ਆ। ਵੀਰ ਸਾਹਿਬ, ਬੇਨਤੀ ਆ ਕਿ ਆਪਾਂ ਉਹ ਚੀਜ਼ਾਂ ਖਾਮੀਆਂ ਨੂੰ ਦੂਰ ਕਰਕੇ ਹੋਰ ਵੀ ਜ਼ਿਆਦਾ।
ਪਰ ਪ੍ਰਧਾਨ ਦੀ ਜਿਹੜੀ ਖਾਸੀਅਤ ਹੈ, ਉਹ ਇਹ ਹੁੰਦੀ ਹੈ ਕਿ ਹਰ ਬੰਦੇ ਦੀ ਚੰਗਿਆਈ ਜਿਹੜੀ ਆ ਨਾ, ਉਹਨੂੰ ਕਿਵੇਂ ਐਕਸਪਲਾਇਟ ਕਰਨਾ, ਕਿਵੇਂ ਉਹਨੂੰ ਆਪਾਂ
ਭਾਰਤ ਮਾਤਾ ਕੀ ਜੈ! ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਇਸ ਟੀਮ ਨੂੰ ਆਪਣੇ ਸਾਰੇ ਜਾਣੇ ਜਿੰਨੇ ਵੀ ਆ ਵਲੰਟੀਅਰਲੀ ਆਪਣਾ ਇਹ ਨਾ ਸਮਝੇ ਕਿ ਜਿੱਦਾਂ ਹੁਣ ਥੋੜੀ ਜਿਹੀ ਕੰਟਰੋਵਰਸੀ ਜੀ ਲੱਗਣ ਲੱਗੀ ਸੀ, ਆਪਾਂ ਇਸ ਕੰਮ 'ਚ ਨਾ ਪਈਏ। ਇਹਨਾਂ ਦੇ ਦਰਸ਼ਨ ਨਹੀਂ ਹੋਏ।
ਪ੍ਰਧਾਨ ਸ਼੍ਰੀ ਮਨੀਸ਼ ਧੀਰ ਜੀ ਔਰ ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀਓ, ਚੇਂਜ is
ਹਾਜ਼ਰ ਹੋਏ ਆ। ਸਭ ਤੋਂ ਪਹਿਲਾਂ ਫਤਿਹ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਹਾਂਜੀ ਭੰਡਾਰੀ ਸਾਹਿਬ, ਅੱਜ ਬੀਜੇਪੀ ਦੀ ਜਿਹੜੀ ਹੈਗੀ ਆ ਨਕੋਦਰ ਦੇ ਵਿੱਚ ਮੀਟਿੰਗ ਹੋਈ ਹੈ, ਜਿੱਥੇ ਕਿ ਪਹਿਲਾ ਜਿਹੜਾ ਹੈਗਾ ਨਕੋਦਰ ਦੇ ਵਿੱਚ ਪਹਿਲੀ ਮੀਟਿੰਗ ਕਹਿ ਸਕਦੇ ਹਾਂ ਮਨੀਸ਼ ਧੀਰ ਜੀ ਦੀ ਅਗਵਾਈ ਦੇ ਵਿੱਚ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਾਰਟੀ ਨੇ ਨਵੀਂ ਜ਼ਿੰਮੇਵਾਰੀ ਦਿੱਤੀ ਆ। ਨਕੋਦਰ ਦਾ ਇੱਕ ਬਹੁਤ ਹੀ ਪੁਰਾਣਾ ਪਰਿਵਾਰ ਹੈ, ਇੱਕ ਵਪਾਰੀ ਵਧੀਆ, ਉਹਨਾਂ ਦੇ ਸੁਪੁੱਤਰ ਮਨੀਸ਼ ਧੀਰ ਜੀ ਨੂੰ ਇਹ ਜ਼ਿੰਮੇਵਾਰੀ ਦਿੱਤੀ ਪਾਰਟੀ ਦੀ। ਜਲੰਧਰ ਸਾਊਥ ਦੇ ਇਹ ਸਾਡੇ ਦਿਹਾਤੀ ਦੇ ਪ੍ਰਧਾਨ ਬਣੇ ਆ। ਔਰ ਮੈਂ ਸਾਡੇ ਨਾਲ ਮਿੱਤਲ ਸਾਹਿਬ, ਸਾਡੇ ਜਿਹੜੇ ਇਸ ਜ਼ਿਲ੍ਹੇ ਦੇ ਪ੍ਰਭਾਰੀ ਹੈ, ਸਾਰੀ ਟੀਮ ਅਸੀਂ ਅੱਜ ਬੁਲਾਈ ਸੀਗੀ ਇੱਥੇ ਔਰ ਇਹਨਾਂ ਨੂੰ ਅਸੀਂ ਸ਼ਾਬਾਸ਼ੀ ਵੀ ਦਿੱਤੀ ਆ ਔਰ ਚੰਗੇ ਕੰਮ ਕਰਨ ਲਈ ਅਸੀਂ ਪ੍ਰਭੂ ਅੱਗੇ ਅਸੀਂ ਆਰਾਧਨਾ ਵੀ ਕੀਤੀ ਆ ਕਿ ਜਿਹੜੀ ਜ਼ਿੰਮੇਵਾਰੀ ਮਨੀਸ਼ ਧੀਰ ਜੀ ਨੂੰ ਮਿਲੀ ਆ, ਉਹਦਾ ਨਿਰਵਾਹ ਇਹ ਬਹੁਤ ਇਮਾਨਦਾਰੀ ਦੇ ਨਾਲ, ਨਿਸ਼ਠਾ ਦੇ ਨਾਲ ਪਾਰਟੀ ਦੇ ਵਿਸਤਾਰ ਲਈ ਕਰਨਗੇ। ਔਰ ਸਾਨੂੰ ਪੂਰਨ ਵਿਸ਼ਵਾਸ ਹੈ ਕਿ ਸਮਝਦਾਰ ਹੈ, ਸੂਝਵਾਨ ਹੈ ਔਰ ਇਹ ਪਾਰਟੀ ਨੂੰ ਪਿੰਡ ਪਿੰਡ ਚ ਲਿਆਏਗਾ, ਹਰੇਕ ਵਾਰਡ 'ਚ ਲਿਆ ਕੇ ਜੋ ਸਾਡੀ ਪਾਰਟੀ ਦਾ ਮੋਟਿਵ ਹੈ, ਜੋ ਮੋਦੀ ਸਾਹਿਬ ਦੀ ਨੀਤੀਆਂ ਹੈ, ਉਹਨੂੰ ਅਸੀਂ ਘਰ ਘਰ 'ਚ ਪਹੁੰਚਾਵਾਂਗੇ। ਆਪਣੀ ਪੂਰੀ ਟੀਮ ਨੂੰ ਨਾਲ ਲੈ ਕੇ ਇਹ ਚੱਲਣਗੇ।
ਕਰੋ।
ਸਰ, ਧੀਰ ਸਾਹਿਬ ਨੂੰ ਪਹਿਲਾਂ ਸਪੋਕਸਮੈਨ ਪੰਜਾਬ ਲਗਾਇਆ ਗਿਆ ਸੀ ਔਰ ਇਹ ਦੂਜੀ ਜ਼ਿੰਮੇਵਾਰੀ ਦਿੱਤੀ ਗਈ ਹੈ, ਤੇ ਸਰ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਧੀਰ ਸਾਹਿਬ ਦੀ ਕੈਪੇਬਿਲਿਟੀ ਦੇਖ ਕੇ ਪਾਰਟੀ ਨੇ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਪੰਕਜ ਢਿੰਗਰਾ ਜੀ ਨੇ ਬਹੁਤ ਅੱਛਾ ਕੰਮ ਕੀਤਾ ਪਾਰਟੀ ਦਾ, ਲੇਕਿਨ ਸਾਡੀ ਪਾਰਟੀ ਦੇ ਵਿੱਚ ਇੱਕ ਪਦ ਦੀ ਜ਼ਿੰਮੇਵਾਰੀ ਹੁੰਦੀ ਹੈਗੀ ਆ, ਚੇਂਜ ਹੁੰਦਾ ਰਹਿੰਦਾ ਹੈਗਾ ਵਾ।
ਜੀ।
ਪਾਰਟੀ ਨੇ ਦਸ ਸਾਡੇ ਜ਼ਿਲ੍ਹਾ ਪ੍ਰਧਾਨ ਬਦਲੇ ਸੀਗੇ ਤੇ ਉਹਦੇ ਵਿੱਚ ਇਹਨਾਂ ਨੂੰ ਜ਼ਿੰਮੇਵਾਰੀ ਮਿਲੀ ਹੈ ਤੇ ਸਾਨੂੰ ਪੂਰਨ ਵਿਸ਼ਵਾਸ ਹੈ ਕਿ ਜਿਹੜਾ ਸਾਡੇ ਹਾਈ ਕਮਾਂਡ ਨੇ ਫੈਸਲਾ ਕੀਤਾ ਵਾ, ਉਹਦੇ ਉੱਪਰ ਮਨੀਸ਼ ਜੀ ਪੂਰਾ ਖਰਾ ਉਤਰਨਗੇ। ਉਹ ਜੋ ਸਾਡੀ ਪਾਰਟੀ ਦਾ ਇੱਕ ਮਿਸ਼ਨ ਹੈ ਵੀ ਪਿੰਡ ਪਿੰਡ ਦੇ ਵਿੱਚ ਅਸੀਂ ਬੀਜੇਪੀ ਨੂੰ ਲਿਜਾਣਾ ਵਾ, ਸਾਨੂੰ ਪੂਰਨ ਆਸ ਹੈ ਵੀ ਇਹਨਾਂ ਦਾ ਜਿਸ ਤਰੀਕੇ ਨਾਲ ਕਾਰੋਬਾਰ ਹੈਗਾ, ਇਹਨਾਂ ਦਾ ਕੱਪੜੇ ਦਾ ਕਾਰੋਬਾਰ ਹੈ, ਜਿਊਲਰੀ ਦਾ ਕਾਰੋਬਾਰ ਹੈ, ਇਹ ਇਹਨਾਂ ਦੇ ਕੋਲ ਕਾਫੀ ਲੋਕ ਪਿੰਡਾਂ ਚੋਂ ਵੀ ਆਉਂਦੇ ਹੈਗੇ ਆ ਔਰ ਉਸ ਨਾਤੇ ਇਹ ਸਾਡੀ ਪਾਰਟੀ ਵਾਸਤੇ ਇੱਕ ਬਹੁਤ ਵੱਡਾ ਐਸੈਟ ਹੋਣਗੇ।
ਭੰਡਾਰੀ ਸਾਹਿਬ, ਜੇਕਰ ਗੱਲ ਕਰੀਏ ਦੋ ਹਜ਼ਾਰ ਚੌਵੀ ਲੋਕਸਭਾ ਚੋਣਾਂ ਆ ਰਹੀਆਂ ਹੈਗੀਆਂ, ਉਹਦੇ ਵਾਸਤੇ ਕੀ ਰਣਨੀਤੀ ਖੇਡੀ ਜਾਊਗੀ?
ਇਹ ਸਾਰਾ ਜਿਹੜਾ ਹੁਣ ਸਾਡੀ ਇਸ ਤੋਂ ਬਾਅਦ ਮੀਟਿੰਗ ਹੋਣੀ ਹੈ ਨਕੋਦਰ ਕਨਸਟੀਚੁਐਂਸੀ ਦੀ ਔਰ ਕੱਲ ਕਾਲੀਆ ਸਾਹਿਬ ਆ ਰਹੇ ਸ਼ਾਹਕੋਟ ਕਨਸਟੀਚੁਐਂਸੀ ਵਾਸਤੇ। ਸਾਡੇ ਲੋਕ ਸਭਾ ਪ੍ਰਵਾਸ ਯੋਜਨਾ ਸ਼ੁਰੂ ਹੋਈ ਹੈ, ਲੋਕ ਸਭਾ ਦੀ ਪ੍ਰਵਾਸ ਯੋਜਨਾ, ਉਹਦੇ ਵਿੱਚ ਅਸੀਂ ਹਰ ਪੰਦਰਾਂ ਦਿਨਾਂ ਬਾਅਦ ਅਸੀਂ ਸਾਰੇ ਲੋਕ ਬੈਠਦੇ ਹੈਗੇ ਆ, ਜਿੰਨੇ ਸਾਡੇ ਮੇਨ ਨਕੋਦਰ ਦੇ ਕਾਰਜਕਰਤਾ। ਹੁਣ ਸਾਡੀ ਇਸ ਤੋਂ ਬਾਅਦ ਮੀਟਿੰਗ ਹੋਣੀ ਹੈਗੀ ਹੈ, ਉਹਦੇ ਵਿੱਚ ਅਸੀਂ ਹਰੇਕ ਬੂਥ ਤੱਕ ਅਸੀਂ ਮੈਨੇਜਮੈਂਟ ਕਰਨੀ ਆ ਵੀ ਸਾਡਾ ਹਰ ਮਹੱਲੇ ਦੇ ਵਿੱਚ ਸਾਡਾ ਬੀਜੇਪੀ ਦਾ ਨਾਮ ਲੇਵਾ ਹੋਵੇ, ਹਰ ਪਿੰਡ ਦੇ ਵਿੱਚ ਬੀਜੇਪੀ ਦਾ ਨਾਮ ਲੇਵਾ ਹੋਵੇ ਔਰ ਜੋ ਮੋਦੀ ਸਾਹਿਬ ਦੀਆਂ ਸਕੀਮਾਂ ਹੈ ਉਹ ਅਸੀਂ ਘਰ ਘਰ ਪਹੁੰਚਾਉਣ ਵਾਸਤੇ ਜਿਹੜੇ ਲੋਕ ਉਸ ਸਕੀਮ ਦੇ ਲੈਣ ਦੇ ਪਾਬੰਦ ਹੈਗੇ ਆ, ਅਸੀਂ ਉਹ ਸਕੀਮ ਉਹਨਾਂ ਲੋਕਾਂ ਨੂੰ ਪਹੁੰਚਾਈਏ। ਜੋ ਲਾਸਟ ਪੰਕਤੀ ਲੋਕ ਬੈਠੇ ਆ ਨਾ, ਉਹਨਾਂ ਗਰੀਬਾਂ ਨੂੰ ਵੀ ਉਹ ਸਕੀਮ ਮਿਲੇ। ਉਹਦੇ ਲਈ ਸਾਡੇ ਕਾਰਜਕਰਤਾ ਅਸੀਂ ਸੰਗਠਿਤ ਕਰ ਰਹੇ ਹਾਂ, ਆਪਣੇ ਬੂਥ ਅਸੀਂ ਬਣਾ ਰਹੇ ਹਾਂ, ਅਸੀਂ ਸ਼ਕਤੀ ਕੇਂਦਰ ਬਣਾ ਰਹੇ ਹਾਂ, ਆਪਣੇ ਮੰਡਲਾਂ ਦਾ ਅਸੀਂ ਗਠਨ ਕਰ ਚੁੱਕੇ ਹਾਂ, ਬਾਕੀ ਟੀਮਾਂ ਦੀ ਤਿਆਰੀ ਅਸੀਂ ਕਰਦੇ ਪਏ ਹਾਂ।
ਭੰਡਾਰੀ ਸਾਹਿਬ, ਇੱਕ ਕਾਨੂੰਨ ਬਣਾਇਆ ਗਿਆ ਕੇਂਦਰ ਸਰਕਾਰ ਵੱਲੋਂ ਜਿਹਦਾ ਵਿਰੋਧ ਵੀ ਬਹੁਤ ਦੇਖਣ ਨੂੰ ਮਿਲ ਰਿਹਾ ਹੈਗਾ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਕਿਹੜਾ ਕਾਨੂੰਨ ਹੈ ਜੀ?
ਜਿਹੜਾ ਡਰਾਈਵਰਾਂ ਵਾਸਤੇ ਬਣਾਇਆ ਗਿਆ ਹੈਗਾ।
ਦੇਖੋ, ਸਾਡੇ ਉਹਨਾਂ ਨੇ ਜਿਹੜੇ ਹੋਮ ਸੈਕਟਰੀ ਆਲ ਇੰਡੀਆ, ਉਹਨਾਂ ਨੇ ਕਹਿ ਤਾ ਵਾ ਵੀ ਅਸੀਂ ਸਾਰੇ ਦੇ ਨਾਲ ਸਲਾਹ ਨਾ ਕਰਕੇ ਫਿਰ ਅਸੀਂ ਉਹਦੇ ਉੱਪਰ ਕੋਈ ਵਿਚਾਰ ਕਰਾਂਗੇ। ਉਹ ਤਾਂ ਸਾਰੀ ਗੱਲ ਵਾਈਂਡ ਅਪ ਹੋ ਚੁੱਕੀ ਹੈ, ਕੋਈ ਐਸੀ ਗੱਲ ਕੋਈ ਨਹੀਂ। ਸਾਡੀ ਪਾਰਟੀ ਇਸ ਗੱਲੋਂ ਪੂਰੀ ਗੰਭੀਰ ਹੈ ਵੀ ਕਿਸੇ ਵੀ ਬੰਦੇ ਨੂੰ ਕੋਈ ਦਿੱਕਤ ਨਾ ਹੋਵੇ।
ਬੀਜੇਪੀ ਆਪਣੇ ਇਕੱਲੇ ਦਮ ਤੇ ਇਲੈਕਸ਼ਨ ਲੜੇਗੀ ਜੀ?
ਦੇਖੋ ਜੀ, ਇਹ ਤਾਂ ਹਾਈ ਕਮਾਂਡ ਦੇ ਫੈਸਲੇ ਹੁੰਦੇ ਜੀ।
ਸਾਨੂੰ ਤਾਂ ਜਿਹੜਾ ਫੈਸਲਾ ਹਾਈਕਮਾਨ ਨੇ ਕਰਨਾ ਵਾ, ਅਸੀਂ ਤਾਂ ਪਾਰਟੀ ਦੇ ਕਾਰਜਕਰਤਾ ਹੈਗੇ ਹਾਂ। ਜੋ ਪਾਰਟੀ ਹਾਈਕਮਾਨ ਫੈਸਲਾ ਕਰੇਗਾ, ਅਸੀਂ ਉਹਦੇ ਉੱਪਰ ਫੁੱਲ ਚੜਾਉਣੇ।
ਸਰ, ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਬਿਲਕੁਲ ਨਜ਼ਦੀਕ ਨੇ ਤੇ ਕੀ ਮੁੱਖ ਏਜੰਡਾ ਹੋਏਗਾ ਆਪਣੀ ਪਾਰਟੀ ਦਾ ਇਲਾਕੇ?
ਸਾਡੇ ਕੋਲ ਤਾਂ ਦੇਖੋ ਐਡਾ ਵੱਡਾ ਲੀਡਰ ਹੈ ਜੀ ਨਰਿੰਦਰ ਮੋਦੀ ਸਾਹਿਬ। ਸਾਡਾ ਮੁੱਖ ਮੁੱਦਾ ਹੈਗਾ ਵਾ ਡਿਵੈਲਪਮੈਂਟ।
ਠੀਕ।
ਹਿੰਦੁਸਤਾਨ ਪਰਮ ਵੈਭਵ ਤੇ ਪਹੁੰਚੇ ਔਰ ਮੋਦੀ ਸਾਹਿਬ ਨੇ ਇਹ ਲਕਸ਼ ਰੱਖਿਆ ਵਾ ਕਿ ਅਗਲੀ ਵਾਰ ਤੀਜੀ ਜਦੋਂ ਬਣਨਾ ਉਹਨਾਂ ਨੇ ਤੇ ਸਾਡੀ ਜਿਹੜੀ ਇਕਨੋਮੀ ਹੈ ਹਿੰਦੁਸਤਾਨ ਦੀ, ਇਹ ਤੀਜੇ ਨੰਬਰ ਤੇ ਹੋਵੇ।
ਸਰ, ਸੂਬਾ
ਅੱਜ ਪੰਜਵੇਂ ਨੰਬਰ ਤੇ ਹੈ ਨਾ। ਅੱਜ ਅਸੀਂ ਇੰਗਲੈਂਡ ਤੋਂ ਉੱਪਰ ਹੈਗੇ ਹਾਂ।
ਜੀ ਜੀ
ਇੰਗਲੈਂਡ ਉਹ ਮੁਲਕ ਹੈ ਜਿਹਨੇ ਸਾਡੇ ਤੇ ਸ਼ਾਸਨ ਕੀਤਾ ਸੀਗਾ, ਲੇਕਿਨ ਮੋਦੀ ਸਾਹਿਬ ਨੇ ਦਸਾਂ ਸਾਲਾਂ ਦੇ ਵਿੱਚ ਅੱਜ ਦੇਸ਼ ਨੂੰ ਕਿੱਥੇ ਲੈ ਕੇ ਆਂਦਾ ਹੈਗਾ ਵਾ। ਅੱਜ ਅਸੀਂ ਮੰਗਲ ਤੇ ਪਹੁੰਚ ਗਏ ਹਾਂ। ਅੱਜ ਦੁਨੀਆ ਸਾਡਾ ਲੋਹਾ ਮੰਨਦੀ ਹੈ, ਸਾਡੇ ਲੀਡਰ ਦਾ ਲੋਹਾ ਮੰਨਦੀ ਹੈ। ਇਸ ਕਰਕੇ ਸਾਡਾ ਜਿਹੜਾ ਮੁੱਖ ਏਜੰਡਾ ਹੋਏਗਾ ਉਹ ਡਿਵੈਲਪਮੈਂਟ ਔਰ ਦੇਸ਼ ਨੂੰ ਪਰਮ ਵੈਭਵ ਤੇ ਲੈ ਕੇ ਜਾਣਾ। ਸਟੇਟ ਗਵਰਨਮੈਂਟ ਹੈਗੀ ਆ ਜਿਹੜੀ ਲੋਕਾਂ ਨੇ ਚੁਣੀ ਹੈ, ਜਿਹੜੇ ਲੋਕਾਂ ਨੇ ਝੂਠੇ ਵਾਅਦੇ ਕਰਕੇ ਸਰਕਾਰ ਬਣੀ ਹੈ, ਜਿਹੜੇ ਕੇਂਦਰ ਤੋਂ ਪੈਸੇ ਆਏ ਪਏ ਆ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ, ਉਹ ਪੈਸੇ ਵੀ ਡਿਸਪਰਸ ਨਹੀਂ ਕਰਦੇ ਪਏ ਲੋਕਾਂ ਨੂੰ। ਤੇ ਨਵੇਂ ਤਾਂ ਇਹਨਾਂ ਨੇ ਕੀ ਬਣਾਉਣੇ ਹੈਗੇ? ਇਹਨਾਂ ਦਾ ਪੋਰਟਲ ਬੰਦ ਕੀਤਾ ਹੈਗਾ ਵਾ। ਇਹਨਾਂ ਨੇ ਜਿਹੜਾ ਪ੍ਰਧਾਨ ਮੰਤਰੀ ਦਾ ਜਿਹੜਾ ਅੰਨ ਯੋਜਨਾ ਹੈਗੀ ਆ, ਉਹ ਵੀ ਇਹਨਾਂ ਨੇ ਪੋਰਟਲ ਬੰਦ ਕੀਤਾ ਵਾ। ਆਯੁਸ਼ਮਾਨ ਭਾਰਤ ਦਾ ਪੋਰਟਲ ਬੰਦ ਕੀਤਾ ਇਹਨਾਂ ਨੇ। ਜਿਹੜਾ ਗਰੀਬਾਂ ਨੂੰ ਭਲਾ ਹੋਣਾ ਚਾਹੀਦਾ ਵਾ, ਉਹ ਇਹ ਸਰਕਾਰ ਦੇ ਹੀ ਨਹੀਂ ਰਹੀ।
ਇੱਕ
ਇਹ ਕਹਿੰਦੇ ਸੀ ਅਸੀਂ ਆਮ ਆਦਮੀ ਦੀ ਸਰਕਾਰ ਹੈ, ਲੇਕਿਨ ਅੱਜ ਤੂੰ ਦੇਖਦੇ ਪਏ ਕਿਸ ਤਰੀਕੇ ਨਾਲ ਆਮ ਆਦਮੀ ਚੱਲਦਾ ਪਿਆ ਹੈਗਾ ਵਾ।
ਭੰਡਾਰੀ ਸਾਹਿਬ,
ਪੰਤਾਲੀ ਪੰਤਾਲੀ ਗੱਡੀਆਂ ਨਾਲ ਚੱਲਦੀਆਂ, ਸੀਐਮ ਸਾਹਿਬ ਦੇ ਨਾਲ ਚੱਲਦੀ ਪਈ ਹੈਗੀਆਂ ਵਾ। ਤੇ ਕਾਹਦੀ ਆਮ ਆਦਮੀ ਪਾਰਟੀ ਸਰਕਾਰ ਹੈਗੀ ਹੈ?
ਸਰ, ਆਮ ਆਦਮੀ ਪਾਰਟੀ ਜਦੋਂ ਸੱਤਾ ਦੇ ਵਿੱਚ ਆਈ, ਉਹਨਾਂ ਦਾ ਮੁੱਖ ਏਜੰਡਾ ਸੀ ਸਿਹਤ, ਸਿੱਖਿਆ ਤੇ ਨਸ਼ਿਆਂ ਦਾ। ਤੁਹਾਨੂੰ ਕੀ ਲੱਗਦਾ, ਉਹਦੇ ਤੇ ਕੰਮ ਹੋ ਰਿਹਾ ਹੈ?
ਜ਼ੀਰੋ ਕੰਮ ਹੈ ਜੀ ਉਹਨਾਂ ਤੇ। ਅੱਜ ਨਸ਼ਾ ਜਿੱਥੋਂ ਮਰਜ਼ੀ ਤੁਸੀਂ ਲੈ ਲਓ, ਅੱਜ ਨਸ਼ਾ ਇਕੱਲੇ ਇਕੱਲੀ ਗਲੀ 'ਚ ਵਿਕ ਰਿਹਾ ਹੈਗਾ ਵਾ, ਇਕੱਲੇ ਇਕੱਲੇ ਪਿੰਡ ਵਿਕ ਰਿਹਾ ਵਾ।
ਬਿਲਕੁਲ।
ਰੋਜ਼ ਬੱਚੇ ਦੇਖਦੇ ਅਸੀਂ, ਨੌਜਵਾਨ ਵੀਹ ਵੀਹ ਬਾਈ ਬਾਈ ਸਾਲ ਦੇ ਬੱਚਿਆਂ ਦੇ ਸਰਿੰਜਾਂ ਲੱਗੀਆਂ ਹੁੰਦੇ, ਬੱਚੇ ਮਰੇ ਪਏ ਹੁੰਦੇ ਹੈਗੇ ਆ।
ਇੱਕ ਸਵਾਲ ਆਖਰੀ ਦੇ ਤੁਹਾਡੇ ਤੋਂ।
ਇਹ ਵੀਆਈਪੀ ਕਲਚਰ ਬੰਦ ਕਰਨ ਦੀ ਵੀ ਗੱਲ ਕਹੀ ਗਈ ਸੀ ਉਦੋਂ।
ਭਾਜੀ ਵੀਆਈਪੀ ਕਲਚਰ ਤੁਸੀਂ ਦੇਖੋ ਨਾ, ਉਹਨਾਂ ਦੀ ਭੈਣ ਦੇ ਕੋਲ ਕਿੰਨੇ ਗਨਮੈਨ ਹੈ, ਉਹਨਾਂ ਦੀ ਮਾਤਾ ਜੀ ਕੋਲ ਕਿੰਨੇ ਗਨਮੈਨ ਹੈ। ਔਰ ਆਪ ਦੇਖੋ ਨਾ, ਪੈਸਾ ਪੰਜਾਬ ਦਾ ਤੇ ਜਾ ਰਿਹਾ ਹੈਗਾ ਗੁਜਰਾਤ। ਕੱਲ੍ਹ ਦੇ ਵੀ ਉੱਥੇ ਗੁਜਰਾਤ ਬੈਠੇ ਆ ਨਾ, ਮਿਲਿਆ ਕੀ ਇਹਨਾਂ ਨੂੰ? ਛੱਤੀਸਗੜ੍ਹ ਵੀ ਗਏ, ਰਾਜਸਥਾਨ ਵੀ ਗਏ, ਮੱਧ ਪ੍ਰਦੇਸ਼ ਵੀ ਗਏ, ਤੇ ਮਿਲਿਆ ਕਿੰਨੇ? ਨੋਟਾਂ ਤੋਂ ਘੱਟ ਵੋਟਾਂ ਮਿਲੀਆਂ ਇਹਨਾਂ ਨੂੰ। ਤੇ ਲੋਕ ਇਹਨਾਂ ਦਾ ਫਰੇਬ ਜਾਣ ਚੁੱਕੇ ਆ। ਸਾਡੇ ਪੰਜਾਬ ਦੇ ਲੋਕਾਂ ਨੇ ਗਲਤੀ ਕੀਤੀ, ਪੰਜਾਬ ਦੇ ਲੋਕਾਂ ਨੇ ਵੋਟ ਫੋਰ ਚੇਂਜ ਕੀਤਾ।
ਹੂੰ।
ਅੱਜ ਪੰਜਾਬ ਦਾ ਮਾਹੌਲ ਕਿਸ ਤਰ੍ਹਾਂ ਦੇਖਦੇ ਹੋ ਜੀ?
ਪੰਜਾਬ ਦੇ ਵਿੱਚ ਹਜ਼ਾਰ ਰੁਪਇਆ ਦੇਵਾਂਗੇ ਬੀਬੀਆਂ ਨੂੰ, ਭੈਣਾਂ ਨੇ ਛੱਡ ਕੇ ਅਕਾਲੀ ਦਲ, ਬੀਜੇਪੀ, ਕਾਂਗਰਸ, ਭਰ ਭਰ ਵੋਟਾਂ ਇਹਨਾਂ ਨੂੰ ਪਾਤੀਆਂ, ਠੀਕ ਹੈ ਨਾ? ਤੇ ਮਿਲਿਆ ਕੀ ਭੈਣਾਂ ਨੂੰ? ਅੱਜ ਦੋ ਸਾਲ ਹੋ ਗਏ ਆ, ਦੱਸੋ ਕਿਸੇ ਨੇ ਇੱਕ ਰੁਪਈਆ ਮਿਲਿਆ? ਇਸ ਕਰਕੇ ਲੋਕੀ ਤਾਂ ਉਹਨੂੰ ਉਡੀਕਦੇ ਪਏ ਆ ਵੀ ਕਦੋਂ ਲੋਕ ਸਭਾ ਆਵੇ ਤੇ ਕਦੋਂ ਕਾਰਪੋਰੇਸ਼ਨ ਆਵੇ ਤੇ ਇਹਨਾਂ ਨੂੰ ਅਸੀਂ ਜ਼ਮੀਨ ਤੇ ਪਹੁੰਚਾਉਣਾ ਇਹਨਾਂ ਨੂੰ।
ਭੰਡਾਰੀ ਸਾਹਿਬ, ਜੇ ਲਾਅ ਐਂਡ ਆਰਡਰ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੇਖਦੇ ਹੈਗੇ ਆ?
ਲਾਅ ਐਂਡ ਆਰਡਰ ਜ਼ੀਰੋ ਇੱਥੇ ਬਿਲਕੁਲ। ਰੋਜ਼ ਗੋਲੀਆਂ ਚੱਲਦੀਆਂ ਪਈਆਂ ਹੈਗੀਆਂ। ਮੈਂ ਲੋਕਾਂ ਦੇ ਕੋਲ ਰੰਗਦਾਰੀ ਦੇ ਫੋਨ ਆ ਰਹੇ ਲੋਕਾਂ ਨੂੰ। ਜੇਲ੍ਹਾਂ ਦੇ ਵਿੱਚੋਂ ਦੇਖੋ ਤੁਸੀਂ ਵੀਡੀਓ ਬਾਹਰ ਆ ਰਹੀਆਂ ਵਾ, ਕੋਈ ਕੇਕ ਕੱਟ ਰਿਹਾ ਵਾ ਤੇ ਕੋਈ ਇੰਟਰਵਿਊ ਕਰ ਰਿਹਾ ਹੈਗਾ ਵਾ, ਤੇ ਇਹ ਕਾਹਦਾ ਲਾਅ ਆਰਡਰ ਹੈਗਾ ਵਾ ਯਾਰ? ਲਾਅ ਆਰਡਰ ਹੁੰਦਾ ਜਿੱਥੇ ਬੰਦਾ ਨਿਸ਼ਪਕਸ਼ ਹੋ ਜਾਵੇ, ਸਾਡੀ ਮਾਂ ਭੈਣ ਰਾਤ ਨੂੰ ਬਾਰਾਂ ਵਜੇ ਵੀ ਨਿਕਲੇ ਤੇ ਉਹਦੇ ਬਾਅਦ ਕੋਈ ਦੇਖੇ ਨਾ। ਅੱਜ ਯੂਪੀ ਦੇ ਤੁਸੀਂ ਦੇਖੋ ਨਾ ਹਾਲਾਤ, ਉਹ ਪੰਜਾਬ ਬਣ ਗਿਆ ਅੱਜ ਯੂਪੀ। ਅੱਜ ਕਿਸੇ ਨੂੰ ਕੋਈ ਸੇਫ ਸਮਝਦਾ ਆਪਣੇ ਆਪ ਨੂੰ? ਰੋਜ਼ ਹੀ ਲੁੱਟਮਾਰਾ ਹੋ ਰਹੀ ਹੈਗੀ ਵਾ। ਸਾਡੇ ਜਲੰਧਰ ਇੰਨੀ ਲੁੱਟਮਾਰ ਹੋ ਰਹੀ ਹੈ, ਤੁਸੀਂ ਇਮੇਜਿਨ ਨਹੀਂ ਕਰ ਸਕਦੇ ਹੈਗੇ, ਲੇਕਿਨ ਸੁਣਨ ਵਾਲਾ ਕੋਈ ਨਹੀਂ ਹੈਗਾ। ਇਸ ਕਰਕੇ ਲੋਕ ਅੱਜ ਪਛਤਾ ਰਹੇ ਪੰਜਾਬ ਦੇ।
ਦੋ ਹਜ਼ਾਰ ਚੌਵੀ ਚ ਸਰ, ਸਰ ਦੋ ਹਜ਼ਾਰ ਚੌਵੀ ਚ ਅਗਰ ਲੋਕ ਤੁਹਾਡੇ ਹੱਕ ਵਿੱਚ ਫਤਵਾ ਦਿੰਦੇ ਆ ਤੇ ਫਿਰ ਕੀ ਅ, ਅ, ਹੋਏਗਾ ਜੀ ਲਾਅ ਐਂਡ ਆਰਡਰ?
ਲੋਕਾਂ ਨੇ ਕੁਝ ਸੋਚਿਆ ਸੀਗਾ ਲੇਕਿਨ ਹੋਇਆ ਕੁਛ ਇੱਥੇ। ਅਸੀਂ ਲੋਕਾਂ ਨੇ ਦੇਖੋ ਜੀ, ਮੋਦੀ ਸਾਹਿਬ ਇੱਕ ਸਾਡੇ ਉਹ ਲੀਡਰ ਹੈ ਜੋ ਕਹਿੰਦੇ ਉਹ ਕਰਦੇ ਆ। ਅੱਜ ਲੋਕ ਇਹ ਕਹਿੰਦੇ ਪੰਜਾਬ ਦੇ ਵੀ ਪੰਜਾਬ ਨੂੰ ਵੀ ਜੋਗੀ ਵਰਗਾ ਮੁੱਖ ਮੰਤਰੀ ਚਾਹੀਦਾ ਵਾ, ਜੋਗੀ ਵਰਗਾ ਮੁੱਖ ਮੰਤਰੀ, ਠੀਕ ਹੈ ਨਾ? ਤੇ ਮੋਦੀ ਸਾਹਿਬ ਨੇ ਪੰਜਾਬ ਲਈ ਬਹੁਤ ਕੁਝ ਕੀਤਾ ਵਾ, ਬਹੁਤ ਕੁਝ ਕਰਨਾ ਵਾ। ਇੱਕ ਵਾਰੀ ਮੌਕਾ ਦਿਓ ਤੁਸੀਂ, ਤੁਹਾਨੂੰ ਮਤਲਬ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਆਨੰਦ ਆਏਗਾ ਕਿ ਵਾਕਈ ਡਬਲ ਇੰਜਨ ਸਰਕਾਰ ਬਣੀ ਪੰਜਾਬ ਦੇ। ਅੱਜ ਲੋੜ ਹੈ, ਮੈਂ ਬੀਇੰਗ ਏ ਪੰਜਾਬੀ ਗੱਲ ਕਰ ਰਿਹਾ ਮੈਂ, ਅੱਜ ਸਾਡੇ ਬੱਚੇ ਬਾਹਰ ਜਾ ਰਹੇ ਆ, ਸਾਡਾ ਅੱਜ ਬ੍ਰੇਨ ਬਾਹਰ ਜਾ ਰਿਹਾ ਵਾ, ਦੁੱਖ ਲੱਗਦਾ ਵਾ ਵੀ ਆ ਸਾਡੇ ਪਿੰਡਾਂ ਦੇ ਪਿੰਡ ਖਾਲੀ ਹੋ ਗਏ ਆ, ਸ਼ਹਿਰਾਂ ਦੇ ਸ਼ਹਿਰ, ਸਾਡੇ ਮਹੱਲੇ ਮਹੱਲੇ ਬੱਚੇ ਬਾਹਰ ਜਾ ਰਹੇ ਦੇਖੋ ਦੇਖੀ। ਉਹਨੂੰ ਰੋਕਣ ਦੇ ਲਈ ਪੰਜਾਬ ਨੂੰ ਵੱਡੀ ਇੰਡਸਟਰੀ ਚਾਹੀਦੀ ਆ। ਉਹ ਤਦੇ ਆਏਗੀ ਜੇ ਲਾਅ ਐਂਡ ਆਰਡਰ ਵਧੀਆ ਹੋਏਗਾ। ਜੇ ਤੁਹਾਡੇ ਕੋਲ ਲੁੱਟ ਖੋਹ ਹੀ ਹੋਣੀ ਹੈਗੀ, ਤੁਹਾਡੇ ਕੌਣ ਆਏਗਾ ਇੱਥੇ? ਇਹ ਸਿਰਫ ਅਖਬਾਰੀ ਹੈ ਸਰਕਾਰ ਇਹ ਵਾਲੀ। ਤੁਸੀਂ ਕੋਈ ਟੀਵੀ ਚੈਨਲ ਲਾ ਲਓ, ਭਗਵੰਤ ਮਾਨ ਜੀ ਨਜ਼ਰ ਆ ਰਹੇ ਗਿਆ, ਫਲੈਕਸਾਂ ਦੇਖ ਲਓ ਤੁਸੀਂ, ਅਖਬਾਰਾਂ ਦੇ ਪੂਰੇ ਪੂਰੇ ਪੇਜ ਦਾ ਹੈਗਾ ਵਾ। ਇਸ ਕਰਕੇ ਲੋਕੀ ਹੁਣ ਪਛਤਾ ਰਹੇ ਪੰਜਾਬ ਦੇ ਲੋਕਾਂ ਦਾ। ਹੁਣ ਮਤਲਬ ਆਪਣੇ ਜਿੱਦਾਂ ਲੋਕੀ ਕਹਿੰਦੇ ਵੀ ਮੈਂ ਹੁਣ ਕੀ ਕਰ ਚੁੱਕਾ ਮੈਂ, ਉਹ ਲੋਕੀ ਪਛਤਾ ਰਹੇ।
ਸਰ, ਉਹ ਤਾਂ ਕਹਿੰਦੇ ਨੌਕਰੀਆਂ ਅਸੀਂ ਬੜੀਆਂ ਦੇ ਦਿੱਤੀਆਂ ਜੀ।
ਪੁੱਛੋ ਨਾ ਟੀਚਰਾਂ ਨੂੰ, ਕਿਸੇ ਨੂੰ ਪੱਕਾ ਕੀਤਾ ਇਹਨਾਂ ਨੇ? ਤਨਖਾਹ ਵਧਾਤੀ ਤੇ ਉਹ ਕੋ ਪੱਕਾ ਹੋ ਗਿਆ ਬੰਦਾ?
ਮਾਲਦੀਪ ਇਸ਼ੂ ਵੀ ਆ ਗਿਆ।
ਸਰ।
ਇੱਕ ਸਵਾਲ ਹੋਰ ਆਖਰੀ ਹੈ ਜੀ, ਪੰਕਜ ਢੀਂਗੜਾ ਜੀ ਜਿਹੜੇ ਇੱਥੇ ਪਹਿਲੇ ਪ੍ਰਧਾਨ ਸੀ, ਅੱਜ ਅੱਜ ਵੀ ਨਹੀਂ ਉਹ ਆਏ, ਕੀ ਵਜ੍ਹਾ ਹੈ?
ਹਾਂਜੀ ਹਾਂਜੀ।
ਉਹਨਾਂ ਨੂੰ ਕੋਈ ਹੋਰ ਅਹੁਦਾ ਦਿੱਤਾ ਜਾਵੇਗਾ?
ਨਹੀਂ, ਕਿਤੇ ਕੰਮ ਕਿਤੇ ਕੰਮ ਗਏ ਜੀ ਮੇਰੀ ਉਹਨਾਂ ਨੇ ਗੱਲ।
ਸਰ, ਉਹਨਾਂ ਨੂੰ ਕੋਈ, ਮੇਰੇ ਕਹਿਣ ਦਾ ਮਤਲਬ ਉਹਨਾਂ ਨੂੰ।
ਹਾਂ ਹਾਂ ਪਾਰਟੀ ਦਾ ਦੇਖੋ, ਜਿਹੜਾ ਬੰਦਾ ਸਾਡਾ ਐਕਸ ਪ੍ਰਧਾਨ ਬਣ ਜਾਂਦਾ ਨਾ, ਸਾਡੀ ਪਾਰਟੀ ਦੀ ਇੱਕ ਪਰੰਪਰਾ ਹੈਗੀ ਹੈ ਜੀ, ਅਸੀਂ ਉਹਨੂੰ ਪ੍ਰਦੇਸ਼ ਕਾਰਜਕਾਰਨੀ ਦਾ ਸਦੱਸਿਆ ਬਣਾਉਂਦੇ ਹਾਂ ਜੀ। ਉਹਨੂੰ ਅਸੀਂ ਕੋਈ ਜ਼ਿੰਮੇਵਾਰੀ ਦਿੰਦੇ ਹਾਂ ਕਿਸੇ ਜ਼ਿਲ੍ਹੇ ਦੀ। ਹੁਣ ਜਿੱਦਾਂ ਸਾਡੇ ਆ ਬੈਠੇ ਹੈਗੇ ਆ, ਆਪਣੇ ਆਪ ਹੀ ਮਿੱਤਲ ਸਾਹਿਬ ਬੈਠੇ ਹੈਗੇ ਆ, ਇਹ ਸਾਡੇ ਪ੍ਰਦੇਸ਼ ਕਾਰਜਕਾਰਨੀ ਸਦੱਸਿਆ ਹੈਗੇ ਆ, ਇਹਨਾਂ ਨੂੰ ਅਸੀਂ ਪ੍ਰਭਾਰ ਦਿੱਤਾ ਇੱਥੇ ਦਾ ਸਾਊਥ ਦਾ। ਇਸੇ ਤਰੀਕੇ ਨਾਲ ਪੰਕਜ ਜੀ ਇੱਕ ਬਹੁਤ ਸੂਝਵਾਨ ਸਾਡੇ ਲੀਡਰ ਹੈ, ਉਹਨਾਂ ਨੇ ਬੜਾ ਅੱਛਾ ਕੰਮ ਕੀਤਾ, ਬੜੀ ਮਿਹਨਤ ਕੀਤੀ ਹੈਗੀ ਹੈ। ਲੇਕਿਨ ਮੈਂ ਫਿਰ ਗੱਲ ਕਹੂੰਗਾ, ਪਾਰਟੀ ਇੱਕ ਜ਼ਿੰਮੇਵਾਰੀ ਦਿੰਦੀ ਹੈ ਕਾਰਜਕਰਤਾ ਨੂੰ। ਅੱਜ ਮੈਂ ਪੰਜਾਬ ਦਾ ਵਾਈਸ ਪ੍ਰਧਾਨ ਆ ਜਾਂ ਮੈਨੂੰ ਇੱਕ ਐਕਸਟਰਾ ਹੋਰ ਜ਼ਿੰਮੇਵਾਰੀ ਮਿਲੀ ਅੱਜ ਜਨਰਲ ਸੈਕਟਰੀ, ਉਹ ਮੇਰੀ ਇੱਕ ਜ਼ਿੰਮੇਵਾਰੀ ਹੈ। ਪਾਰਟੀ ਮੈਂ ਕਦੋਂ ਵੀ ਲੈ ਸਕਦੀ ਵਾਪਸ ਉਹ, ਤੇ ਮੈਂ ਨਿਰਾਸ਼ ਨਹੀਂ ਹੋਊਂਗਾ। ਸਾਡੀ ਪਾਰਟੀ ਦੇ ਦੇਖੋ ਨਾ, ਨਾ ਪਹਿਲੀ ਵਾਰ ਬੰਦਾ ਐਮਐਲਏ ਬਣਿਆ, ਰਾਜਸਥਾਨ ਦੇ ਵਿੱਚ ਭਜਨ ਲਾਲ ਜੀ ਸ਼ਰਮਾ, ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਗਿਆ ਵਾ। ਠੀਕ ਹੈ ਨਾ? ਤਿੰਨੇ ਸਟੇਟਾਂ ਨੂੰ ਵੇਖਿਆ ਨਾ। ਇਸ ਕਰਕੇ ਬੀਜੇਪੀ ਕੈਡਰ ਬੇਸਡ ਪਾਰਟੀ ਹੈ। ਅਸੀਂ ਲੋਕ ਹਾਈ ਕਮਾਂਡ ਦੇ ਫੈਸਲਿਆਂ ਨੂੰ ਪ੍ਰਵਾਨ ਕਰਦੇ ਹਾਂ, ਅਸੀਂ ਉਹਨੂੰ ਰੱਬ ਦਾ ਫੈਸਲਾ ਮੰਨਦੇ ਹਾਂ।
ਸਰ, ਆਰਐਸਐਸ ਦੀ ਜੇ ਗੱਲ ਕਰੀਏ ਤੇ ਸੂਬਾ ਪੰਜਾਬ ਦੇ ਵਿੱਚ ਇਹ ਇਹਦੀ ਨੈਗੇਟਿਵ ਛਵੀ ਕਿਉਂ ਬਣੀ ਹੋਈ ਹੈ? ਬਹੁਤ ਸਾਰੇ ਪਿੰਡਾਂ ਦੇ ਵਿੱਚ ਆਪਾਂ ਵੇਖਣ ਨੂੰ ਮਿਲਦਾ ਹੈ।
ਉਹਦੇ ਬਾਰੇ ਮੈਂ ਕੋਈ ਨਹੀਂ ਕਮੈਂਟਸ ਕਰ ਸਕਦਾ। ਆਰਐਸਐਸ ਇੱਕ ਉਹ ਸੰਸਥਾ ਵਾ ਜਿਹੜੇ ਵਿਅਕਤੀ ਦਾ ਨਿਰਮਾਣ ਕਰਦੀ ਹੈ। ਆਰਐਸਐਸ ਉਹ ਸੰਸਥਾ ਵਾ ਜਿਹੜੇ ਕਿਤੇ ਵੀ ਕੋਈ ਤਰਾਸਦੀ ਆਂਦੀ ਹੈ, ਸਭ ਤੋਂ ਪਹਿਲਾਂ ਆਰਐਸਐਸ ਪਹੁੰਚਦੀ ਉੱਥੇ। ਆਰਐਸਐਸ ਇੱਕ ਐਨਜੀਓ ਹੈ, ਇੱਕ ਸੰਸਥਾ ਵਾ ਜਿਹੜੇ ਵਿਅਕਤੀ ਨਿਰਮਾਣ ਕਰਦੀ, ਜਿਹੜੀ ਗਰੀਬਾਂ ਦੀ ਸੇਵਾ ਕਰਦੀ ਆ। ਜਿਹੜਾ ਬੰਦਾ ਸ਼ਾਖਾ ਤੇ ਚੱਲ ਜਾਂਦਾ ਨਾ, ਉਹ ਬੰਦਾ ਇੱਕ ਅਲੌਕਿਕ ਤਰੀਕੇ ਨਾਲ ਬਾਹਰ ਨਿਕਲਦਾ ਹੈਗਾ। ਇਸ ਕਰਕੇ ਆਰਐਸਐਸ ਨੂੰ ਬਦਨਾਮ ਕਰਨ ਵਾਲੇ ਬੰਦੇ, ਉਹਨਾਂ ਦੀ ਆਪਣੀ ਸੋਚ ਹੈਗੀ ਆ।
ਤੇ ਸਰ ਕਿਉਂ ਫਿਰ?
ਆਰਐਸਐਸ ਆਪਣੇ ਲਈ ਦਾ ਕੰਮ ਕਰਦੀ ਪਈ ਹੈ ਔਰ ਆਰਐਸਐਸ ਵਧੀਆ ਕੰਮ ਕਰ ਰਹੀ ਹੈ।
ਸਰ, ਅਖੀਰ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ ਸਰ ਨਕੋਦਰ ਨਿਵਾਸੀਆਂ ਨੂੰ? ਕੀ ਮੈਸੇਜ ਨਕੋਦਰ ਹਲਕੇ ਨੂੰ ਦੇਣਾ ਚਾਹੋਗੇ?
ਮੈਂ ਇਹੀ ਗੱਲ ਕਹੂੰਗਾ ਵੀ ਆਪਾਂ ਸਾਰੇ ਰਲ ਕੇ ਇਤਿਹਾਸ ਬਦਲੀਏ, ਨਕੋਦਰ ਦੇ ਵਿੱਚ ਬੀਜੇਪੀ ਦਾ ਪਰਚਮ ਫਹਿਰਾਵੇ, ਧੀਰ ਸਾਹਿਬ ਵਧੀਆ ਕੰਮ ਕਰਨ, ਇਹਨਾਂ ਦੀ ਟੀਮ ਪੂਰਾ ਕੰਮ ਕਰੇ, ਲੋਕ ਮੋਦੀ ਸਾਹਿਬ ਨਾਲ ਜੁੜਨ, ਕਮਲ ਦਾ ਫੁੱਲ ਖਿਲੇ ਨਕੋਦਰ ਦੇ ਵਿੱਚ। ਐਸੀ ਲੋਕਾਂ ਦੇ ਕੋਲੋਂ ਮੈਂ ਅਪੇਖਾ ਕਰਦਾ। ਮੈਂ ਉਹ ਲੋਕ ਜਨ ਨਕੋਦਰ ਦੇ ਲੋਕ ਬਹੁਤ ਸੂਝਵਾਨ ਹੈ, ਬੜੇ ਸਿਆਣੇ ਹੈ, ਬੜੇ ਮਿਹਨਤੀ ਹੈ, ਕਾਰੋਬਾਰੀ ਹੈ, ਧਾਰਮਿਕ ਹੈ, ਔਰ ਇਹ ਸਾਰੀ ਗੱਲਾਂ ਨੂੰ ਸਮਝਣਗੇ। ਸਾਨੂੰ ਵੱਡਾ ਹੁਲਾਰਾ ਮਿਲਿਆ ਬਾਈ ਇਲੈਕਸ਼ਨ ਦੇ ਵਿੱਚ, ਸਾਨੂੰ ਇੱਥੋਂ ਗਿਆਰਾਂ ਹਜ਼ਾਰ ਵੋਟ ਮਿਲੀ ਸੀ ਔਰ ਸਾਨੂੰ ਪੂਰੀ ਉਮੀਦ ਹੈਗੀ ਹੈ ਕਿ ਆਉਣ ਵਾਲਾ ਵਧੀਆ ਸਮਾਂ ਹੋਏਗਾ ਚੌਵੀ ਔਰ ਸਤਾਈ, ਤੁਹਾਨੂੰ ਅਸੀਂ ਵਧੀਆ ਇੱਥੇ ਸਾਡੀ ਟੀਮ ਕਰਕੇ ਦਿਖਾਊਗੀ ਔਰ ਇੱਥੇ ਕਮਲ ਖਿਲੇਗਾ, ਸੁਸ਼ਾਸਨ ਹੋਏਗਾ, ਲੋਕਾਂ ਦੇ ਮਨ ਦੀ ਇੱਛਾ ਪੂਰੀ ਹੋਏਗੀ।
ਠੀਕ। ਹਾਂਜੀ ਮਨੀਸ਼ ਜੀ, ਅੱਜ ਪਹਿਲੀ ਮੀਟਿੰਗ ਹੋਈ ਹੈ ਤੁਹਾਡੀ ਰਹਿਨੁਮਾਈ 'ਚ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਅਸੀਂ ਸੀਨੀਅਰ ਲੀਡਰਸ਼ਿਪ ਦਾ, ਜਿਹੜੀ ਮੋਦੀ ਜੀ ਦੀ ਸਾਡੇ ਪ੍ਰਾਈਮ ਮਿਨਿਸਟਰ, ਰਿਸਪੈਕਟੇਬਲ ਸਾਡੇ ਪ੍ਰਾਈਮ ਮਿਨਿਸਟਰ ਨੇ ਇੰਡੀਆ ਦੇ, ਐਡੀ ਵੱਡੀ ਡੈਮੋਕ੍ਰੈਟਿਕ ਕੰਟਰੀ ਦੇ ਪ੍ਰਾਈਮ ਮਿਨਿਸਟਰ ਹੋਣਾ ਪੂਰੀ ਦੁਨੀਆ ਦੇ ਵਿੱਚ ਨਾਮ ਹੈ ਔਰ ਪੂਰੀ ਦੁਨੀਆ ਦੇ ਵਿੱਚ ਇਹ ਮੈਸੇਜ ਜਾ ਰਿਹਾ ਪੋਜ਼ਿਟਿਵਲੀ ਕਿ ਜੋ ਮੋਦੀ ਜੀ ਦੀ ਅਗਵਾਈ ਹੇਠ ਹਿੰਦੁਸਤਾਨ ਨੇ ਤਰੱਕੀ ਕੀਤੀ ਹੈ, ਉਹ ਅੱਜ ਤੱਕ ਕਿਸੇ ਵੀ ਪੀਐਮ ਦੇ ਕੋਲ ਇਹਦੀ ਯੋਗਤਾ ਨਹੀਂ ਦਿਖਣ ਨੂੰ ਮਿਲੀ, ਜਿਸ ਬੁਲੰਦੀਆਂ ਤੇ ਇਸ ਵੇਲੇ ਹਿੰਦੁਸਤਾਨ ਪਹੁੰਚ ਰਿਹਾ। ਔਰ ਉਹਨਾਂ ਦੀ ਟੀਮ ਜਿਹੜੀ ਇਸ ਵੇਲੇ ਰਾਸ਼ਟਰੀ ਅਧਿਅਕਸ਼ ਸ੍ਰੀ ਸਾਡੇ ਜੇਪੀ ਨੱਡਾ ਜੀ, ਉਹਨਾਂ ਦੀ ਅੱਗੇ ਜਿਹੜੀ ਪੰਜਾਬ ਦੀ ਸਟੇਟ ਦੀ ਟੀਮ, ਸਾਡੇ ਸਟੇਟ ਪ੍ਰੈਜ਼ੀਡੈਂਟ ਸ਼੍ਰੀ ਸੁਨੀਲ ਜਾਖੜ ਜੀ, ਉਹਨਾਂ ਦੀ ਅਗਵਾਈ ਹੇਠ ਜਿਹੜੀ ਇਹ ਟੀਮ ਲੱਗੀ ਹੋਈ ਹੈ ਸਾਰੀ ਸੰਗਠਿਤ ਹੋ ਕੇ, ਜਿਨ੍ਹਾਂ ਜਿਨ੍ਹਾਂ ਨੂੰ ਵੀ ਇਹ ਅਹੁਦੇ ਦਿੱਤੇ ਜਾਂਦੇ ਆ, ਉਹਨਾਂ ਦੇ ਅਸੀਂ ਸ਼ੁਕਰਗੁਜ਼ਾਰ ਹਾਂ ਕਿ ਉਹ ਸਾਡੇ ਤੇ ਇੰਨਾ ਯਕੀਨ ਕਰਦੇ ਆ, ਤਾਂ ਕਿ ਉਹਨਾਂ ਨੇ ਸਾਨੂੰ ਇਸ ਗੱਲ ਲਈ ਕਾਬਲ ਸਮਝਿਆ, ਤਾਂ ਜੋ ਮੈਨੂੰ ਇਸ ਡਿਸਟ੍ਰਿਕਟ ਜਲੰਧਰ ਦਾ, ਰੂਰਲ ਦਾ, ਸਾਊਥ ਦਾ ਪ੍ਰੈਜ਼ੀਡੈਂਟ ਬਣਾਇਆ। ਸਾਡੇ ਕੇਡੀ ਭੰਡਾਰੀ ਜੀ ਬੈਠੇ ਨੇ, ਸਾਡੇ ਸ਼੍ਰੀ ਆਰਪੀ ਮਿੱਤਲ ਜੀ ਵੀ ਸਾਡੇ ਸੀਨੀਅਰ ਬੈਠੇ। ਇਹ ਤਾਂ ਮੇਰੇ ਭਰਾਵਾਂ ਵਾਂਗਰ, ਸਾਡੇ ਵੱਡਿਆਂ ਵਾਂਗਰ ਹੈ ਭੰਡਾਰੀ ਸਾਹਿਬ, ਕਿ ਇਹਨਾਂ ਦੀ ਛਤਰ ਛਾਇਆ ਜਿਹੜੀ ਅੱਜ ਤੋਂ ਕਈ ਸਾਲਾਂ ਤੋਂ ਅਸੀਂ ਇਹਨਾਂ ਤੋਂ ਸਿੱਖਦੇ ਰਹੇ ਹਾਂ ਕਿ ਜਿਹੜੀ ਬੀਜੇਪੀ ਪਾਰਟੀ ਹੈ, ਉਹ ਦੇਸ਼ ਸਮਰਪਿਤ ਪਾਰਟੀ ਹੈ। ਕੋਈ ਇਸ ਗੱਲ ਦੀ ਪਾਰਟੀ ਨਹੀਂ ਹੈਗੀ ਕਿ ਇੱਕ ਆਪਣੇ ਆਪ ਨੂੰ ਪ੍ਰਮੋਟ ਕਰਨ ਵਾਲੀ ਪਾਰਟੀ ਹੈ ਜਾਂ ਕਿਸੇ ਬੰਦਿਆਂ ਨੂੰ ਜਾਂ ਵਿਅਕਤੀ ਵਿਸ਼ੇਸ਼ ਨੂੰ ਪ੍ਰਮੋਟ ਕਰਨ ਵਾਲੀ ਪਾਰਟੀ ਹੈ। ਬੀਜੇਪੀ ਹਰ ਵਰਗ ਲਈ ਇੱਕ ਨਿਊਟਰਲ ਕੰਮ ਕਰਨ ਵਾਲੀ ਪਾਰਟੀ ਹੈ, ਹਰ ਵਰਗ ਨੂੰ ਉੱਪਰ ਚੱਕਣ ਵਾਲੀ ਪਾਰਟੀ ਹੈ। ਸੋ ਸਾਨੂੰ ਵੀ ਇਹ ਚਲੋ ਦੇਰ ਆਏ ਦਰੁਸਤ ਆਏ, ਮੈਨੂੰ ਵੀ ਇਹ ਡੇਢ ਦੋ ਸਾਲ ਤੋਂ ਅੰਦਰ ਖਲਬਲੀ ਹੋਣ ਲੱਗ ਗਈ ਸੀ ਕਿ ਅਸੀਂ ਗਲਤ ਪਾਰਟੀ ਦਾ ਸਾਥ ਦਿੰਦੇ ਰਹੇ ਪਿਛਲੇ ਦਸ ਸਾਲ। ਮੈਂ ਵੀ ਆਪਣੀ ਰਾਜਨੀਤੀ 'ਚ ਜੇ ਆਇਆ ਤਾਂ ਖਰਾਬ ਕੀਤੇ, ਔਰ ਸਾਨੂੰ ਇਹ ਡੇਢ ਦੋ ਸਾਲ ਤੋਂ ਮਹਿਸੂਸ ਹੋਣ ਲੱਗ ਗਿਆ ਸੀ, ਜਿੱਦਾਂ ਕਹਿ ਦਈਏ ਵੀ ਅੰਦਰ ਬੈਠੇ ਬੈਠੇ ਘੁੱਟਣ ਹੋਣ ਲੱਗ ਜਾਂਦੀ ਹੈ ਤੁਹਾਨੂੰ ਕਿ ਅਸੀਂ ਬੰਦ ਕਮਰੇ 'ਚ ਬੈਠੇ ਹਾਂ, ਤਾਂ ਉਹ ਇੱਕ ਉਸ ਗਲਤ ਪਾਰਟੀ ਦੇ ਵਿੱਚ ਬੈਠ ਕੇ ਸਾਨੂੰ ਲੱਗਣ ਲੱਗ ਗਿਆ ਵੀ ਅਸੀਂ ਗਲਤ ਲਈ ਮਿਹਨਤ ਕਰਦੇ ਰਹੇ। ਉਹਦੇ ਵਿੱਚ ਕਿਸੇ ਵਲੰਟੀਅਰ ਦੀ ਵੈਲਿਊ ਨਹੀਂ ਗਿਣੀ ਜਾਂਦੀ, ਕਿਸੇ ਮਿਹਨਤੀ ਵਰਕਰ ਦੀ ਵੈਲਿਊ ਨਹੀਂ ਗਿਣੀ ਜਾਂਦੀ। ਔਰ ਇਹਦੇ ਵਿੱਚ ਆਂਦਿਆਂ ਹੀ ਜੇ ਬੀਜੇਪੀ ਨੇ ਮੈਨੂੰ ਐਜ਼ ਅ ਸਪੋਕਸਮੈਨ ਪੰਜਾਬ ਲਗਾਇਆ ਸੀ ਔਰ ਉਹਨਾਂ ਨੂੰ ਮੇਰੀ ਕੁਝ ਕਾਬਲੀਅਤ, ਮੇਰੀ ਵੋਕੈਬਲਰੀ, ਮੇਰੀ ਗੱਲਬਾਤ ਦਾ ਨਜ਼ਰੀਆ ਕੁਝ ਸਮਝ ਆਇਆ ਹੋਵੇਗਾ ਤੇ ਉਹਨਾਂ ਨੇ ਮੈਨੂੰ ਲਗਾਇਆ, ਨਾ ਕਿ ਮੇਰੇ ਇਕੱਲੇ ਇੱਕ ਮੇਰੀ ਛਵੀ ਦੇਖ ਕੇ ਲਗਾ ਦਿੱਤਾ ਹੋਣਾ ਜਾਂ ਕੱਪੜੇ ਸੋਹਣੇ ਪਾਉਣ ਨਾਲ ਤਾਂ ਕੋਈ ਸੋਹਣਾ ਨਹੀਂ, ਕੰਮ ਚਾਹੀਦਾ। ਜੇ ਮੈਂ ਸੋਹਣੇ ਕੱਪੜੇ ਪਾ ਕੇ ਪਰਿਵਾਰ 'ਚ ਬੈਠ ਕੇ ਕੰਮ ਨਹੀਂ ਕਰੂੰਗਾ ਤਾਂ ਮੇਰਾ ਪਰਿਵਾਰ ਵੀ ਤਾਂ ਮੈਨੂੰ ਕਹੂਗਾ, ਭਾਈ ਵੀ ਤੂੰ ਸਾਈਡ ਤੇ ਹੋ ਜਾ, ਤੇਰੇ ਛੋਟੇ ਵੱਡੇ ਭਰਾ ਨੂੰ ਮੌਕਾ ਦਿੰਦਾ।
ਸਰ, ਹੁਣ ਕੀ ਮਹਿਸੂਸ ਕਰਦੇ ਹੋ ਹੁਣ ਇਸ ਪਾਰਟੀ 'ਚ?
ਹੁਣ ਮਹਿਸੂਸ ਇਹ ਕਰਦੇ ਹਾਂ ਜੀ ਕਿ ਹੁਣ ਜ਼ਿੰਮੇਵਾਰੀ ਮਿਲੀ ਹੈ ਤਾਂ ਉਹ ਤਨਦੇਹੀ ਨਾਲ ਨਿਭਾਵਾਂਗੇ। ਮਹਿਸੂਸ ਕਰਨ ਵਾਲੀ ਔਰ ਪ੍ਰਾਊਡਲੀ ਗੱਲ ਇਹ ਹੈ ਕਿ ਹੁਣ ਕੰਮ ਕਰਨ ਦਾ ਮੌਕਾ ਮਿਲਿਆ ਸਾਨੂੰ, ਆਪਣੇ ਸਾਰੀ ਟੀਮ ਨੂੰ ਨਾਲ ਲੈ ਕੇ ਉਹਨਾਂ ਨਾਲ ਖੜੇ ਹੋਣ ਦਾ ਮੌਕਾ ਮਿਲਿਆ ਔਰ ਪੂਰੇ ਸਮਾਜ ਲਈ ਕੰਮ ਕਰਨ ਦਾ ਮੌਕਾ ਮਿਲਿਆ, ਹਰ ਵਰਗ ਲਈ ਕੰਮ ਕਰਨ ਦਾ ਮੌਕਾ ਮਿਲਿਆ, ਨਾ ਕਿ ਇਕੱਲਾ ਬੀਜੇਪੀ ਲਈ। ਜੇ ਇਸ ਵੇਲੇ ਤੁਹਾਡਾ ਸੜਕਾਂ ਦਾ ਇਨਫਰਾਸਟ੍ਰਕਚਰ ਵਧੀਆ ਹੋ ਰਿਹਾ, ਤੁਸੀਂ ਲੋਕ ਸਭ ਦੇਖਦੇ ਹੋ, ਪੂਰੀ ਦੁਨੀਆ ਦੇ ਵਿੱਚੋਂ ਉਹਨਾਂ ਨੂੰ ਵਾਹ ਵਾਹੀ ਮਿਲ ਰਹੀ ਹੈ, ਤੇ ਸਾਡੇ ਦੇਸ਼ ਦੇ ਨਹੀਂ, ਸਾਡੇ ਸਟੇਟਾਂ ਦੇ ਬੰਦੇ ਕੁਝ ਸ਼ਰਾਰਤੀ ਤੱਤਵ ਐਸੇ ਹੈਗੇ ਆ ਜਿਹੜੇ ਸਾਡੀ ਬੀਜੇਪੀ ਨੂੰ ਭੰਡਣ ਤੇ ਲੱਗੇ ਹੋਏ ਆ। ਇੱਕ ਇੱਕ ਸਟੇਟ ਦੀ ਗੱਲ ਕਰੀ ਜਾਂਦੇ ਆ। ਯੂਪੀ ਦੀ ਗੱਲ ਕਰ ਲਓ, ਐਮਪੀ ਦੇ ਵਿੱਚ ਜਿੱਤਣਾ ਤੁਹਾਡੇ ਕੋਲ ਇਤਿਹਾਸਿਕ ਜਿੱਤ ਹੈ, ਛੱਤੀਸਗੜ੍ਹ 'ਚ ਜਿੱਤਣਾ, ਸਾਰੀ ਦੁਨੀਆ ਸੋਚਣ ਲੱਗ ਗਈ ਸੀ ਵੀ ਇੱਥੇ ਨਹੀਂ ਗੱਲ ਬਣਨੀ, ਰਾਜਸਥਾਨ 'ਚ ਨਹੀਂ ਗੱਲ ਬਣਨੀ। ਗੱਲਾਂ ਵੀ ਬਣੀਆਂ ਔਰ ਉਹਦੇ ਤੇ ਜਿੱਤ ਵੀ ਇਤਿਹਾਸਿਕ ਜਿੱਤਾਂ ਪ੍ਰਾਪਤ ਕੀਤੀਆਂ ਔਰ ਉਹਨਾਂ ਨੇ ਜਿਹੜੇ ਸੀਐਮ ਬਣਾਏ, ਉਹ ਗਾਂਹ ਐਗਜ਼ਾਮਪਲ ਸੈੱਟ ਕਰ ਦਿੱਤੀ ਉਹਨਾਂ ਨੇ। ਸੋ ਉਹਦੇ ਵਿੱਚ ਇੱਥੋਂ ਇਹ ਪਤਾ ਲੱਗਦਾ ਕਿ ਜਿਹੜੀ ਵਲੰਟੀਅਰਲੀ ਅਸੀਂ ਕੰਮ ਕਰਦੇ ਹਾਂ, ਉੱਥੇ ਬੀਜੇਪੀ ਸਰਕਾਰ ਦੇ ਵਿੱਚ ਇਸ ਜਿਹੜੀ ਇਹ ਹਰ ਪੱਖੀ ਸਰਕਾਰ ਹੈ, ਇਹਦੇ ਵਿੱਚ ਉਹਦੀ ਕਦਰ ਪੈਂਦੀ ਹੈ। ਸੋ ਉਹਦੇ ਵਿੱਚ ਦੇਖੋ ਜੀ, ਹੱਲੇ ਸਾਨੂੰ ਇਹ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਕਿ ਲੋਕ ਸਾਨੂੰ ਸਿਰਫ ਬਾਹਰ ਨਿਕਲ ਕੇ ਮੂੰਹ ਨਹੀਂ ਮਿੱਠਾ ਕਰਾ ਰਹੇ, ਉਹ ਸਿਰਫ ਦੂਜੀਆਂ ਜਿਹੜੀ ਇਸ ਵੇਲੇ ਪੰਜਾਬ ਸਰਕਾਰ ਦੀ ਦੱਬੀ ਘੁੱਟੀ ਜਿਹੜੀ ਯੋਜਨਾਵਾਂ ਚੱਲਦੀਆਂ ਪਈਆਂ, ਉਹ ਲੋਕਾਂ ਨੂੰ ਪ੍ਰੈਸ਼ਰ ਪਾ ਰਹੀਆਂ, ਕਿਉਂਕਿ ਉੱਥੇ ਪੰਚਾਇਤੀ ਉਹਨਾਂ ਦੀਆਂ ਸਰਕਾਰਾਂ ਹੈਗੀਆਂ ਔਰ ਉਹਨਾਂ ਦੇ ਉੱਤੇ ਪ੍ਰੈਸ਼ਰ ਪਾਇਆ ਜਾ ਰਿਹਾ। ਇਸ ਖਾਤਰ ਲੋਕ ਸਾਨੂੰ ਥੋੜਾ ਜਿਹਾ ਹੈਜ਼ੀਟੇਟ ਕਰ ਰਹੇ, ਝਿਜਕ ਰਹੇ ਆ, ਨਹੀਂ ਤਾਂ ਲੋਕ ਸਾਨੂੰ ਹੱਥੀਂ ਛਾਵਾਂ ਕਰਨ ਨੂੰ ਤਾਂ ਤਿਆਰ ਬੈਠੇ ਆ। ਔਰ ਇਹਦਾ ਫਤਵਾ ਵਾਹਿਗੁਰੂ ਨੂੰ, ਉਸ ਪਰਮਾਤਮਾ ਨੂੰ ਮੰਨ ਕੇ ਕਹਿਣ ਲੱਗੇ ਆ ਜੀ, ਦੋ ਹਜ਼ਾਰ ਚੌਵੀ ਦੇ ਵਿੱਚ ਤੁਹਾਨੂੰ ਸਾਹਮਣੇ ਦੇਖਣ ਨੂੰ ਮਿਲੇਗਾ ਮੋਦੀ ਜੀ ਦੀ ਸੰਗਠਿਤ ਜਿੱਤ ਦੇ ਨਾਲ, ਜਿਹਦੇ ਨਾਲ ਦੇਸ਼ ਤਰੱਕੀਆਂ ਦੀ ਬੁਲੰਦੀਆਂ ਤੇ ਜਾਏਗਾ।
ਓਕੇ।